ਹਰਿਆਣਾ ਸਰਕਾਰ ਵੱਲੋਂ ਗੋਲੇ ਛੱਡੇ ਜਾ ਰਹੇ।
ਹਰਿਆਣਾ ਸਰਕਾਰ ਵੱਲੋਂ ਨਹੀਂ, ਪੂਰੀ ਜਿਹੜੀ ਆਪਣੀ ਇੰਡੀਆ ਸਰਕਾਰ ਵੱਲੋਂ ਭਾਜਪਾ ਦੀ ਗਵਰਨਮੈਂਟ ਆ। ਦੇਖੋ, ਇਹ ਡਬਲ ਇੰਜਨ ਵਾਲੀ ਸਰਕਾਰ ਜਿਹੜੀ ਕਹਿੰਦੇ ਨੇਗੇ, ਇਹ ਡਬਲ ਇੰਜਨ ਵਾਲੀ ਸਰਕਾਰ ਜਿਹੜੀ ਛੱਤ ਢਾਹ ਰਹੀ ਹੈ, ਹਨਾ। ਜਿਹੜੀ ਸਾਡੀ ਰਾਜਧਾਨੀ ਹੈ, ਦੇਖੋ ਪੰਜਾਬ ਅਸਲ ਦੇ ਵਿੱਚ ਇਹ ਪੂਰੇ ਦੇਸ਼ ਦਾ ਮਾਲਕ ਹੈ ਬਾਈ ਜੀ। ਅਸੀਂ ਮਾਲਕੀ ਦਾ ਦਾਅਵਾ ਤਾਂ ਠੋਕਦੇ ਹਾਂ ਕਿਉਂਕਿ ਅਸੀਂ ਕੁਰਬਾਨੀਆਂ ਸਭ ਤੋਂ ਵੱਧ ਦਿੱਤੀਆਂ ਨੇ। ਅੰਗਰੇਜ਼ਾਂ ਦੇ ਪ੍ਰਤੀ ਪੰਜਾਬ ਨੇ 90% ਕੁਰਬਾਨੀਆਂ ਦਿੱਤੀਆਂ ਨੇਗੀਆਂ। ਮੁਗਲਾਂ ਦੀ ਅਸੀਂ ਜੜ ਪੱਟੀ, ਜਿਹੜੇ ਵੀ ਧਾੜਵੀ ਕੋਈ ਚੜ੍ਹ ਕੇ ਆਇਆ ਉਹਨਾਂ ਦੀ ਜੜ ਅਸੀਂ ਪੱਟੀ। ਆਰਥਿਕ ਅਵਸਥਾ ਦੇ ਵਿੱਚ ਅਸੀਂ ਹਿੱਸਾ ਪਾਇਆ। ਅੱਜ ਸਾਨੂੰ ਹੀ ਸਾਡੀ ਰਾਜਧਾਨੀ ਦੇ ਵਿੱਚ ਜਾਣ ਨੂੰ ਤੋਂ ਰੋਕਿਆ ਜਾ ਰਿਹਾ ਹੈ। ਇਹ ਗੱਲਾਂ ਕਹਿੰਦੇ ਨੇ ਬਾਈ ਜੀ, ਕੱਲ੍ਹ ਭਾਜਪਾ ਦਾ ਬਿਆਨ ਸੀਗਾ, ਇਹ ਕਹਿੰਦੇ ਵੀ ਕਿਸਾਨ ਟਰੈਕਟਰਾਂ ਟਰਾਲੀਆਂ ਦੇ ਉੱਪਰ ਕਿਉਂ ਜਾ ਰਹੇ ਨੇ, ਬੱਸਾਂ ਦੇ ਉੱਪਰ ਕਿਉਂ ਨਹੀਂ ਜਾ ਰਹੇ? ਮੈਨੂੰ ਇੱਕ ਗੱਲ ਦੱਸੋ, ਸਾਡੇ ਘਰਾਂ ਦੇ ਵਿੱਚ ਬੱਸਾਂ ਕਿੱਥੇ ਨੇ ਬਾਈ? ਕੱਲ੍ਹ ਦਾ ਇਹ ਬਿਆਨ ਆ ਨਾ ਦਾ ਆਫੀਸ਼ੀਅਲੀ ਬਿਆਨ ਹੈ ਵੀ ਟਰੈਕਟਰ ਟਰਾਲੀਆਂ ਉੱਪਰ ਜਾ ਰਹੇ ਨੇ, ਸਾਡੇ ਘਰਾਂ ਦੇ ਵਿੱਚ ਬੱਸਾਂ। ਅਸੀਂ ਤਾਂ ਵਿਆਹਾਂ ਦੇ ਵਿੱਚ ਵੀ ਟਰੈਕਟਰਾਂ ਨਾਲ ਜਾਂਦੇ ਹਾਂ, ਭੋਗਾਂ ਦੇ ਉੱਪਰ ਵੀ ਟਰੈਕਟਰਾਂ ਨਾਲ ਜਾਂਦੇ ਹਾਂ। ਸਾਡਾ ਤਾਂ ਇਹੀ ਗੱਡਾ ਹੈ, ਇਹੀ ਸਾਡੀ ਗੱਡੀ ਹੈ। ਤੁਸੀਂ ਇੱਕ ਚੀਜ਼ ਦੇਖੋ ਬਾਈ, ਅਸੀਂ ਪਹਿਲਾਂ ਵੀ ਰਾਜਧਾਨੀ ਦੇ ਵਿੱਚ ਪ੍ਰਦਰਸ਼ਨ ਕਰਕੇ ਆਏ, ਹੁਣ ਵੀ ਕਰਕੇ ਆਏ ਹਾਂ। ਅਸੀਂ ਜੇਸੀਬੀਆਂ ਲੈ ਕੇ ਕਿਉਂ ਆਏ? ਸਾਡੇ ਨੌਜਵਾਨ ਭੜਕੇ ਕਿਉਂ? ਜਿਨ੍ਹਾਂ ਨੇ ਆਹ ਮੂਹਰੋਂ ਬੈਰੀਕੇਡ, ਆਹ ਬੈਰੀਕੇਡ ਵੀ ਨਹੀਂ ਲਾਏ ਬਾਈ। ਤੁਸੀਂ ਇਹ ਹਿਸਾਬ ਲਓ, ਇਹੋ ਜਿਹੀਆਂ ਦੀਵਾਰਾਂ ਦਾ ਜਿਹੜੀਆਂ ਆਪਣੇ ਮੈਕਸੀਕੋ ਦੀ ਕੰਧ ਹੈ, ਅਮਰੀਕਾ ਦੇ ਮੈਕਸੀਕੋ ਦੀ ਕੰਧ ਤੁਸੀਂ ਦੇਖਿਆ ਨਾ, ਉੱਥੋਂ ਲੋਕ ਟੱਪ ਕੇ ਉਹ ਦੇਸ਼ ਦੇ ਵਿੱਚ ਜਾਂਦੇ ਨੇ ਅਮਰੀਕਾ ਦੇ ਵਿੱਚ। ਇਹੋ ਜਿਹੀ ਕੰਧ ਤਾਂ ਉੱਥੇ ਨਹੀਂ ਖਿੱਚੀ ਹੋਈ ਜਿਹੋ ਜਿਹੀ ਕੰਧ ਇਹਨਾਂ ਨੇ ਖਿੱਚੀ ਆ ਸਾਡੇ ਅੱਗੇ। ਕੰਡਿਆਲੀ ਤਾਰ ਲਾਈ ਬਾਈ, ਪਾਕਿਸਤਾਨ ਦਾ ਬਾਰਡਰ ਹੈ, ਪਾਕਿਸਤਾਨ ਦੇ ਬਾਰਡਰ ਦੇ ਉੱਪਰ ਤਾਂ ਐਵੇਂ ਬੰਦੂਕਾਂ ਤਾਣ ਕੇ ਉਹ ਨਹੀਂ ਖੜਦੇ ਜਿਵੇਂ ਇਹ ਸਾਡੇ ਅੱਗੇ ਬੰਦੂਕਾਂ ਤਾਣੀ ਖੜੇ ਨੇ ਬਾਈ ਜੀ। ਫਿਰ ਅਸੀਂ ਇਹ ਨੌਜਵਾਨਾਂ ਨੂੰ ਭੜਕਾ ਰਹੇ ਨੇ। ਹੁਣ ਦੀ ਤੁਹਾਨੂੰ ਮੈਂ ਤਾਜ਼ੀ ਖਬਰ ਦੱਸਦਾ, ਅਸੀਂ ਇੱਥੇ ਚੁੱਪ ਕਰੇ ਬੈਠੇ ਸੀ, ਸਾਹ ਇਕੱਲੇ ਇਕੱਲੇ ਨੌਜਵਾਨ ਤੋਂ ਪੁੱਛ ਲਾ, ਬੈਠੇ ਸੀ ਨਾ ਬਾਈ? ਇੱਧਰ ਮਾੜਾ ਕੈਮਰਾ ਘੁਮਾ, ਸਾਰੇ ਬੈਠੇ ਸੀ ਨਾ? ਹੈ, ਇਹਨਾਂ ਨੇ ਜਾਣਬੁੱਝ ਕੇ ਪਹਿਲਾਂ ਗੋਲੀਆਂ ਦਾਗੀਆਂ ਨੇ ਬਾਈ, ਗੋਲੀਆਂ ਇਹਨਾਂ ਨੇ ਬੰਬ ਸਿੱਟੇ ਨੇ। ਇੱਥੇ ਦੋ ਨੌਜਵਾਨਾਂ ਨੂੰ ਇੱਥੇ ਅੰਦੋਲਨ ਦੇ ਵਿੱਚੋਂ ਚੱਕ ਕੇ ਲੈ ਗਏ ਨੇ ਇੱਧਰ ਵਿੱਚੋਂ। ਇਸ ਤੋਂ ਭੈੜੀ ਹਰਕਤ ਹੋਰ ਕੀ ਹੋਊਗੀ ਬਾਈ? ਇਹ ਸਾਡੇ ਨੌਜਵਾਨਾਂ ਨੂੰ ਇਹ ਜਾਣਬੁੱਝ ਕੇ ਭੜਕਾ ਰਹੇ ਨੇਗੇ। ਇਹ ਇੱਕ ਪਾਸੇ ਸਾਡੇ ਆਗੂ ਨੂੰ ਮੀਟਿੰਗਾਂ ਸੱਦੀ ਬੈਠੇ ਨੇ। ਇਹਨਾਂ ਨੂੰ ਇਹ ਹੋਗਾ ਵੀ ਇੱਥੇ ਆਗੂ ਹੈ ਨਹੀਂਗੇ, ਇਹਨਾਂ ਦੇ ਉੱਪਰ ਇਹਨਾਂ ਨੂੰ ਤਿੱਤਰ ਫਿੱਤਰ ਕਰ ਦਈਏ, ਇਹਨਾਂ ਦੇ ਉੱਪਰ ਗੋਲੀਆਂ ਮਾਰੀਏ। 12 ਬੋਰ ਦਾ ਬਾਈ ਫਾਇਰ ਮਾਰਦੇ ਨੇ ਸਿੱਧਾ। ਤੁਸੀਂ ਇਹ ਦੇਖੋ, 12 ਬੋਰ ਦਾ ਸਿੱਧਾ ਫਾਇਰ ਮਾਰਦੇ ਨੇਗੇ। ਸਾਡਾ 250-300 ਨੌਜਵਾਨ ਪੂਰਾ ਫੱਟੜ ਹੋ ਗਿਆ ਪਿਛਲੇ ਦਿਨਾਂ ਦੇ ਵਿੱਚ, 10-12 ਅੱਜ ਫੱਟੜ ਹੋ ਗਏ ਇੱਥੇ ਬਾਈ। ਤੈਨੂੰ ਮੈਂ ਹੋਰ ਗੱਲ ਦੱਸਦਾ, ਆ ਦੇ ਗੱਲ ਹੈ, ਇਹ ਜਿਹੜਾ ਆ ਦੇਖੋ 32 ਬੋਰ ਦਾ ਫਾਇਰ ਆ, ਇਹ ਪਿਸਟਲ ਦਾ ਫਾਇਰ ਆ, ਇਹ ਫਾਇਰ ਮਾਰਿਆ ਉਹਨਾਂ ਨੇ। ਇਹ ਕਹਿਣਗੇ, ਇਹ ਸਾਬਤ ਇਹਨਾਂ ਨੇ ਪਤਾ ਕੀ ਕਰਨਾ ਵੀ ਇਹਨਾਂ ਕੋਲੇ ਹਥਿਆਰ ਸੀਗੇ। ਸਾਡਾ ਮੈਂ ਕਹਿਣਾ ਕੱਲਾ ਕੱਲਾ ਜਾ ਕੇ ਮੀਡੀਆ ਵਾਲਾ ਸਾਡੀਆਂ ਟਰਾਲੀਆਂ ਚੈੱਕ ਕਰ ਲੇ। ਇਹ ਆ ਜਿਹੜਾ 32 ਬੋਰ ਦਾ ਉਹਨਾਂ ਨੇ ਫਾਇਰ ਮਾਰਿਆ, ਇਹ ਕਹਿਣਗੇ ਕੱਲ੍ਹ ਨੂੰ ਕਹਿਣਗੇ ਕਿਸਾਨਾਂ ਕੋਲੇ ਅਸਲਾ ਸੀ, ਕਿਸਾਨਾਂ ਕੋਲੇ ਹਥਿਆਰ ਸੀਗੇ। ਇਹ ਜਿਹੜੀ ਗੱਲ ਸਾਬਤ ਕਰਨਾ ਚਾਹੁੰਦੇ ਨੇਗੇ। ਪਰ ਮੈਂ ਇੱਕ ਗੱਲ ਕਹਿਣਾ ਬਾਈ, ਜਿਹੜਾ ਕੁਛ ਇਸ ਸਮੇਂ ਤਸ਼ੱਦਦ ਸਾਡੇ ਨਾਲ ਹੋ ਰਿਹਾ ਦੇਖਾ ਹੀ ਰਹੇ ਨੇ, ਜਿਹੜਾ ਕੁਛ ਇਸ ਸਮੇਂ ਸਾਡੇ ਨਾਲ ਤਸ਼ੱਦਦ ਹੋ ਰਿਹਾ, ਇਸ ਤਸ਼ੱਦਦ ਦੇ ਉੱਪਰ ਜਿਹੜੀ ਪੰਜਾਬ ਦੀ ਸਰਕਾਰ ਆ, ਜਿਹੜੇ ਪੰਜਾਬ ਦੇ ਪੋਲੀਟੀਕਲ ਲੀਡਰ ਜਮਾਂ ਚੁੱਪ ਨੇਗੇ ਬਾਈ। ਦੇਖੋ, ਊਂ ਤਾਂ ਕਹਿੰਦੇ ਸੀ ਤੁਹਾਡੇ ਨਾਲ ਆ, ਪਰ ਕੰਮ ਕੀ ਇਹਨਾਂ ਦਾ, ਜਿਹੜਾ ਸਰਕਾਰਾਂ ਦਾ ਲੀਡਰਾਂ ਦਾ ਕੰਮ ਕੀ ਹੈ? ਦੇਖੋ, ਅਸਲ ਦੇ ਵਿੱਚ ਇਹ ਅਸੀਂ ਇਹਨਾਂ ਨੂੰ ਕੁਰਸੀ ਤੇ ਚੁਣ ਕੇ ਬਿਠਾ ਦਿੰਦੇ ਆ ਵੀ ਤੁਸੀਂ ਸਾਡੇ ਹੱਕਾਂ ਦੀ ਗੱਲ ਕਰੋ, ਤੁਸੀਂ ਸਾਡੇ ਪੰਜਾਬ ਦਾ ਵਿਕਾਸ ਕਿਵੇਂ ਹੋਣਾ, ਲੋਕਾਂ ਦਾ ਵਿਕਾਸ ਕਿਵੇਂ ਹੋਣਾ, ਖੇਤੀਬਾੜੀ ਜਿਹੜੀ ਉੱਪਰ ਕਿਵੇਂ ਆਉਣੀ ਆ, MSP ਕਿਵੇਂ ਮਿਲਣੀ ਆ, ਇਹਨਾਂ ਦਾ ਹੱਕ ਬਣਦਾ। ਪਰ ਜਿੱਥੇ ਹੱਕ ਮਿਲਣਾ, ਉੱਥੇ ਚੁੱਪ ਨੇਗੇ। ਇਹ ਜਾ ਕੇ ਸਾਰੇ ਮਿਨਿਸਟਰ ਨੇਗੇ, ਜਿੰਨੇ ਐਮਐਲਏ ਨੇਗੇ, ਮੈਂ ਇਕੱਲੇ 92 ਦੀ ਨਹੀਂ ਗੱਲ ਕਰਦਾ, ਮੈਂ ਤਾਂ 117 ਦੀ ਗੱਲ ਕਰਦਾ। ਸਾਰੇ ਸਾਰੇ ਇਕੱਠੇ ਹੋ ਕੇ ਇੰਟਰਨੈਸ਼ਨਲ ਮੀਡੀਆ ਅੱਗੇ ਦਿੱਲੀ ਜਾ ਕੇ ਲੋਕ ਸਭਾ ਮੂਹਰੇ ਜਾਂ ਆਪਣਾ ਜੰਤਰ ਮੰਤਰ ਮੂਹਰੇ ਜਾ ਕੇ ਕਿਉਂ ਨਹੀਂ ਬਹਿੰਦੇ ਬਾਈ? ਉੱਥੇ ਦੱਸਣ ਵੀ ਸਾਡੇ ਕਿਸਾਨਾਂ ਦੇ ਉੱਪਰ ਤਸ਼ੱਦਦ ਤੁਸੀਂ ਕਿਉਂ ਕਰ ਰਹੇ ਹੋ, ਤੁਸੀਂ ਗੋਲੀਆਂ ਕਿਉਂ ਦਾਗ ਰਹੇ ਹੋ। ਸੈਸ਼ਨ ਬੁਲਾਉਣ, ਵਿਧਾਨ ਸਭਾ ਸੈਸ਼ਨ ਬੁਲਾਉਣ, ਬੁਲਾ ਕੇ ਉੱਥੇ ਤਾਂ ਕਹਿਣ, ਤਾਂ ਇਕੱਠੇ ਤਾਂ ਹੋ ਕੇ ਕਹਿਣ ਨਾ ਵੀ ਆਹ ਸਾਡੇ ਕਿਸਾਨਾਂ ਦੇ ਉੱਪਰ ਗੋਲੀਆਂ ਕਿਉਂ ਦਾਗੀਆਂ ਜਾ ਰਹੀਆਂ ਨੇ। ਸੈਸ਼ਨ ਬੁਲਾ ਕੇ ਇਹ ਗੱਲ ਕਹਿਣਾ, ਕੰਧਾਂ ਕਿਉਂ ਖਿੱਚੀਆਂ ਨੇ ਤੁਸੀਂ? ਇਹ ਤਾਂ ਵਿਦੇਸ਼ਾਂ ਨੇ, ਇਹ ਤਾਂ ਜਿਵੇਂ ਕੋਈ ਹੋਰ ਕੰਟਰੀ ਦੇ ਖਿੱਚਦੇ ਹੁੰਦੇ ਨੇ, ਦੂਜੀ ਦੂਜੀ ਕੰਟਰੀ ਦੇ ਖਿੱਚਦੇ ਨੇ, ਐਵੇਂ ਕੰਧਾਂ ਖਿੱਚਦੇ ਆ ਬਾਈ ਸਾਂ ਦੇ ਨਾਲ ਆ। ਦੂਜੇ ਪਾਸੇ ਤੁਸੀਂ ਇਹ ਦੇਖ ਲਓ, ਇੰਟਰਨੈਟ ਪੰਜਾਬ ਦੇ ਵਿੱਚੋਂ ਬੰਦ ਆ ਤੇ ਜਿਹੜੀਆਂ ਹੋਰ ਕੋਈ ਸੀ ਚੀਜ਼ਾਂ ਲੈ ਕੇ ਆਉਣਾ ਚਾਹੁੰਦੇ ਆ, ਉਹ ਨਹੀਂ ਲੈ ਕੇ ਆਉਣ ਦਿੰਦੇ। ਇਹ ਡਰਾਮਾ ਕਰ ਰਹੇ ਨੇ ਬਾਈ ਫੋਕਾ। ਗੱਲਬਾਤ ਤੋਂ ਬਿਨਾ ਕੋਈ ਮਸਲਾ ਹੱਲ ਨਹੀਂ ਹੁੰਦਾ। ਚੀਨ ਤੇ ਭਾਰਤ ਦੀ ਲੜਾਈ ਚੱਲੀ ਸੀ ਨਾ ਪਿੱਛੇ ਜਿਹੇ, ਜੰਗ ਯੁੱਧ ਦੀ ਹੋਣ ਦੀ ਗੱਲ ਹੋਈ ਸੀ ਨਾ, ਉਹ ਗੱਲਬਾਤ ਦੇ ਨਾਲ ਹੀ ਮਸਲਾ ਹੱਲ ਹੁੰਦਾ। ਸਾਡੇ ਆਗੂ ਸਿਆਣੇ ਨੇ, ਅਸੀਂ ਗੱਲਬਾਤ ਦੇ ਨਾਲ ਮਸਲਾ ਕਿਤੇ ਵੀ ਤੁਸੀਂ ਹੱਲ ਕਰਨਾ, ਚਾਹੇ ਅਸੀਂ ਦਿੱਲੀ ਚਲੇ ਜਾਈਏ, ਜਿੱਥੇ ਵੀ ਚਲੇ ਜਾਈਏ, ਮਸਲਾ ਤਾਂ ਜਿਹੜਾ ਟੇਬਲ ਟਾਕ ਦੇ ਟੇਬਲ ਤੇ ਬੈਠ ਕੇ ਹੀ ਹੋਣਾ। ਚਾਹੇ ਸਾਡਾ ਪਹਿਲਾਂ ਜਿੰਨੇ ਮਰਜ਼ੀ ਬੰਦੇ ਸ਼ਹੀਦ ਹੋ ਜਾਣ, ਚਾਹੇ ਕਾਰਗਿਲ ਦੀ ਲੜਾਈ ਕੋਈ ਵੀ ਚੱਲੀ ਹੋਵੇ, ਗੱਲਬਾਤ ਤੋਂ ਬਿਨਾਂ ਮਸਲਾ ਕੋਈ ਨਹੀਂ ਹੈਗਾ ਹੱਲ। ਮੀਟਿੰਗਾਂ ਵੀ ਕਰਨੀਆਂ ਪੈਣਗੀਆਂ ਤੇ ਇੱਧਰੋਂ ਵੀ ਸਾਡਾ ਪ੍ਰੈਸ਼ਰ ਫੁੱਲ ਬਣਿਆ ਹੋਇਆ। ਨੌਜਵਾਨਾਂ ਨੂੰ ਕਹਿੰਦੇ ਵੀ ਜੋਸ਼ ਦੇ ਨਾਲ ਪੂਰਾ ਹੋਸ਼ ਦੇ ਵਿੱਚ ਰਹੋ। ਆਗੂ ਸਾਹਿਬਾਨ ਜਿਹੜੇ ਜਰਨੈਲਾਂ ਤੋਂ ਬਿਨਾਂ ਜੰਗਾਂ ਨਹੀਂ ਲੜੀਆਂ ਜਾਂਦੀਆਂ। ਜੇ ਜਰਨੈਲ ਮੂਹਰੇ ਹੋਣਗੇ ਤਾਂ ਤੁਸੀਂ ਇਹ ਹਿਸਾਬ ਲਾ ਲਓ, ਆਪਾਂ ਬਾਰਡਰ ਵੀ ਭੰਨਾਂਗੇ, ਅੱਗੇ ਵੀ ਜਾਵਾਂਗੇ। ਇਹ ਗੱਲ। ਹੁਣ ਇੱਕ ਚੀਜ਼ ਹੋਰ ਦੇਖੋ, ਜਿਹੜਾ ਸਾਡੀ ਇੱਥੇ ਦਾ ਹੁਣ ਤੁਸੀਂ ਇੱਥੇ ਬੈਠਣ ਦਾ ਪ੍ਰੈਸ਼ਰ ਕੀ ਬਣਿਆ? ਅਸੀਂ ਦਿੱਲੀ ਬਹੁਤ ਲੰਮਾ ਸਮਾਂ ਬੈਠੇ ਰਹੇ ਨਾ, ਸਾਡੀ ਯੂਐਨਓ ਦੇ ਵਿੱਚ ਜਿਹੜੀ ਗੱਲ ਆ ਉਹ ਸਾਡੀ ਬੜੀ ਲੇਟ ਪਹੁੰਚੀ ਸੀਗੀ। ਇੱਥੇ ਸਾਡੇ ਪਹਿਲੇ 6 ਦਿਨਾਂ ਦੇ ਵਿੱਚ ਸਾਡੀ ਯੂਐਨਓ ਦੇ ਵਿੱਚ ਗੱਲ ਪਹੁੰਚ ਗਈ। ਇੱਥੇ ਇੰਨਾ ਪ੍ਰੈਸ਼ਰ ਅਸੀਂ ਪਾਇਆ ਹੋਇਆ ਸੈਂਟਰ ਗਵਰਨਮੈਂਟ ਤੇ ਪਹਿਲੇ 6 ਦਿਨਾਂ ਦੇ ਵਿੱਚ। ਜਿਹੜੀਆਂ ਇਹਨਾਂ ਨੇ ਜੋ ਇਹਨਾਂ ਨੇ ਹਰਕਤਾਂ ਕਰ ਰਹੇ ਨੇ, ਇਹੀ ਹਰਕਤਾਂ ਸਦਕਾ ਸਾਡਾ ਸੰਕਾ ਪੂਰੀ ਦੁਨੀਆ ਦੇ ਵਿੱਚ ਗੱਲ ਜਾ ਰਹੀ ਹੈ। ਇੱਥੇ BBC ਤੋਂ ਲੈ ਕੇ ਪੂਰੇ ਜਿਹੜਾ ਵਰਲਡ ਦਾ ਮੀਡੀਆ ਉਹ ਕਵਰ ਕਰਦਾ ਫਿਰਦਾ ਇਹਨਾਂ ਨਾਲ ਜਿਹੜਾ ਕੁਛ ਇਹ ਕਰੀ ਜਾਂਦੇ ਨੇ। ਕਹਿੰਦੇ ਵੀ ਹੁਣ ਇਹਨਾਂ ਦੇ ਆਗੂ ਨਹੀਂ ਹੈਗੇ, ਨੌਜਵਾਨਾਂ ਨੂੰ ਸਿੱਧਾ 12 ਬੋਰ ਦਾ ਫਾਇਰ ਮਾਰਦੇ ਨੇ, 32 ਬੋਰ ਦਾ ਫਾਇਰ ਮਾਰਦੇ ਨੇ, ਦੋ ਨੌਜਵਾਨਾਂ ਨੂੰ ਚੱਕ ਕੇ ਲੈ ਗਏ। ਇਹ ਕਹਿੰਦੇ ਵੀ ਅਸੀਂ ਅੰਦੋਲਨ ਐਵੇਂ ਹੀ ਖੜਿਆਉਣਾ ਇਹਨਾਂ ਦਾ, ਇਹ ਅੰਦੋਲਨ ਖੜਿਆਉਣ ਨੂੰ ਫਿਰਦੇ ਨੇਗੇ। ਅੰਦੋਲਨ ਜਿੰਨਾ ਸਮਾਂ ਚੱਲੂਗਾ, ਜਿੰਨਾ ਟਾਈਮ ਲੰਮਾ ਚੱਲੂ, ਓਨਾ ਇਹਨਾਂ ਦੇ ਜੜ੍ਹਾਂ ਦੇ ਵਿੱਚ ਬੈਠੂਗਾ, ਉਨਾ ਹੀ ਕੁਝ ਲੈ ਕੇ ਮੁੜਾਂਗੇ। ਪਤਾ ਕੀ ਗੱਲ ਆ, ਜਦੋਂ ਆਪਾਂ ਸਾਰੇ ਆਗੂ ਅੱਗੇ ਲੱਗ ਕੇ ਚੱਲਾਂਗੇ, ਫੇਰ ਇਹ ਗੋਲੀਆਂ ਕੱਢ ਕੇ ਫੇਰ ਮਾਰ ਕੇ ਦਿਖਾਉਣ ਗੋਲੀਆਂ ਇੱਕ ਦਿਨ ਨੂੰ, ਫਿਰ ਸਾਡਾ ਜਦੋਂ ਚੰਗਾ ਬੰਦਾ ਕੋਈ ਸ਼ਹੀਦ ਹੋਊਗਾ, ਨਾਮਵਰ ਬੰਦਾ ਸ਼ਹੀਦ ਹੋਊ, ਪੂਰੀ ਦੁਨੀਆ ਦੇ ਵਿੱਚ ਗੱਲ ਜਾਊ, ਫੇਰ ਅਸੀਂ ਅੱਗੇ ਵਧਾਂਗੇ। ਇਸ ਕਰਕੇ ਆਹ ਅੰਦੋਲਨ ਨੂੰ ਤਿੱਤਰ ਫਿੱਤਰ ਨੂੰ ਕਰਨ ਦੀਆਂ ਇਹਨਾਂ ਦੇ ਤਿਆਰੀਆਂ ਨੇਗੀਆਂ। ਕੋਈ ਗੱਲ ਨਹੀਂ, ਸਾਡੇ ਨੌਜਵਾਨ ਪੂਰਾ ਵਿੱਚ ਇਹਨਾਂ ਦੇ ਬੰਦੇ ਸ਼ਰਾਰਤਾਂ ਕਰ ਰਹੇ ਨੇ, ਸਾਡੇ ਬੰਦਾ ਕੋਈ ਸ਼ਰਾਰਤ ਨਹੀਂ ਕਰ ਰਿਹਾ। ਇਹਨਾਂ ਦੇ ਬੰਦੇ ਜਾਣ ਬੁੱਝ ਕੇ ਸਿਵਲ ਦੇ ਵਿੱਚ ਭੇਜੇ ਹੋਏ ਬੰਦੇ ਇਹਨਾਂ ਨੇ ਸ਼ਰਾਰਤਾਂ ਕਰ ਰਹੇ ਨੇ।